ਆਹ ਸੀਨ, ਆਹ ਤਸਵੀਰਾਂ ਹਿਮਾਚਲ ਦੇ ਜਾਂ ਉੱਤਰਾਖੰਡ ਦੇ ਕਿਸੇ ਨਦੀ ਜਾਂ ਨਾਲੇ ਦੀਆਂ ਨਹੀਂ ਹਨ। ਇਹ ਤਸਵੀਰਾਂ ਹਨ ਪਿਛਲੇ ਬੀਤ ਚੁੱਕੇ ਬਰਸਾਤੀ ਮੌਸਮ ਦੀਆਂ, ਜਿਸ ਦੌਰਾਨ ਵਰ ਕੇ ਆਈ ਕੁਦਰਤ ਆਫਤ ਨੇ ਲੋਕਾਂ ਨੂੰ ਬੜਾ ਹੀ ਵਖਤ ਪਾਇਆ। ਨਾ ਕੇਵਲ ਸਿਰ ਉੱਪਰੋਂ ਵਰ੍ਹਦੇ ਮੀਂਹ ਨੇ, ਬਲਕਿ ਹੜ੍ਹਾਂ ਦੇ ਪਾਣੀ ਨੇ ਜਿੱਥੇ ਘਰਾਂ ਦੀਆਂ ਦਹਿਲੀਜ਼ਾਂ ਪਾਰ ਕਰਦੇ ਹੋਏ ਧੁਰ ਅੰਦਰਾਂ ਤੱਕ ਮਾਰ ਕੀਤੀ ਤੇ ਮੰਜਿਆਂ ਦੇ ਪਾਵਿਆਂ ਤੱਕ ਨੂੰ ਡੁਬੋ ਦਿੱਤਾ ਤੇ ਘਰਾਂ ਦਾ ਕੀਮਤੀ ਸਮਾਨ ਬਰਬਾਦ ਕਰਕੇ ਰੱਖ ਦਿੱਤਾ, ਉੱਥੇ ਘਰਾਂ ਦੀਆਂ ਨੀਹਾਂ ਹੇਠਾਂ ਦੀ ਧੁੱਸ ਦੇ ਕੇ ਮਕਾਨਾਂ ਦੇ ਹੇਠਾਂ ਤੱਕ ਘਰ ਲਪਾ ਦਿੱਤੇ, ਜਿਸ ਨਾਲ ਮਜ਼ਬੂਤੀ ਨਾਲ ਬਣੇ ਮਕਾਨਾਂ ਦੇ ਪਿੱਲਰ, ਬੀਮ ਤੇ ਲੈਂਟਰ ਤਿੜਕ ਗਏ ਤੇ ਕੰਧਾਂ 'ਚ ਦਰਾੜਾਂ ਆ ਗਈਆਂ, ਫਰਸ਼ ਬੈਠ ਗਏ। ਤੁਸੀਂ ਸੋਚੋਗੇ ਕਿ ਉੱਥੇ ਕੱਚਿਆਂ ਮਕਾਨਾਂ ਤੇ ਬਾਲਿਆਂ ਵਾਲੀਆਂ ਛੱਤਾਂ ਦਾ ਕੀ ਹਸ਼ਰ ਹੋਇਆ ਹੋਵੇਗਾ। ਇਹ ਮੰਜ਼ਰ ਹੈ ਸ਼ਾਹਕੋਟ ਦੇ ਨਾਲ ਲੱਗਦੇ ਪਿੰਡ ਸਾਦਕਪੁਰ ਦਾ, ਪਰ ਅਜਿਹਾ ਕਹਿਰ ਕੁਦਰਤ ਨੇ ਇਲਾਕੇ ਦੇ ਹੋਰ ਵੀ ਕਾਫੀ ਪਿੰਡਾਂ ਵਿੱਚ ਵਰਤਾਇਆ ਹੈ। ਸਾਡੀ ਸਰਕਾਰ ਨੇ ਨਸ਼ੇ 'ਚ ਕੜੁੱਚ ਹੋ ਕੇ ਪੀੜਤ ਲੋਕਾਂ ਨੂੰ ਜੋ ਮੁਆਵਜ਼ੇ ਦੇਣ ਦੇ ਝੂਠੇ ਲਾਰੇ ਤੇ ਫੋਕੇ ਫਿੰਟਰ ਮਾਰ ਕੇ ਟਾਈਮ ਟਪਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਪਬਲਿਕ ਸਭ ਜਾਣਦੀ ਹੈ ਕਿ ਸਰਕਾਰ ਨਸ਼ੇ 'ਚ ਧੁੱਤ ਘੂਕ ਸੁੱਤੀ ਪਈ ਹੈ, ਕਿਉਂਕਿ ਦਿਨ ਬੀਤਦੇ ਜਾ ਰਹੇ ਹਨ, ਪਰ ਅਜੇ ਤੱਕ ਇਹਨਾਂ ਘਰਾਂ ਦੀ ਸਾਰ ਲੈਣ ਜਾਂ ਹੋਏ ਨੁਕਸਾਨ ਦਾ ਮੁਆਇਨਾ ਕਰਨ ਲਈ ਕੋਈ ਸਰਕਾਰੀ ਅਧਿਕਾਰੀ ਜਾਂ ਕਰਮਚਾਰੀ ਨਹੀਂ ਬੌੜਿਆ। ਲੋਕ ਤਪੇ ਪਏ ਆ, ਸਰਕਾਰ ਪ੍ਰਤੀ ਰੋਹ ਜਾਗ ਰਿਹਾ ਹੈ। ਜੇਕਰ ਸਮਾਂ ਰਹਿੰਦੇ ਸਰਕਾਰ ਆਪਣੀ ਗੂੜ੍ਹੀ ਨੀਂਦ ਤੋਂ ਨਾ ਜਾਗੀ, ਤਾਂ ਫਿਰ ਲੋਕ ਜਾਗ ਪੈਣਗੇ, ਰੋਸ ਜਾਗ ਪਏਗਾ, ਕਿਉਂਕਿ ਅਜਿਹੀਆਂ ਪਰਿਸਥਿਤੀਆਂ ਵਿੱਚ ਸਰਕਾਰਾਂ ਦਾ ਫਰਜ਼ ਹੁੰਦਾ ਕਿ ਉਹ ਲੋਕਾਂ ਦੀ ਬਾਂਹ ਫੜੇ। ਜਦੋਂ ਸਰਕਾਰਾਂ ਝੂਠੇ ਦਾਅਵੇ ਤੇ ਭਰਮਾਊ ਐਲਾਨ ਕਰਕੇ ਸੌਂ ਜਾਣ, ਤਾਂ ਫਿਰ ਲੋਕ ਲਹਿਰਾਂ ਉੱਠਣੀਆਂ ਸੁਭਾਵਿਕ ਹੁੰਦੀਆਂ ਹਨ। ਤੇ ਇਸ ਖਬਰ ਦੇ ਨਜ਼ਰੀਏ ਨਾਲ ਜੇਕਰ ਸਰਕਾਰ ਨੇ ਆਪਣਾ ਫਰਜ਼ ਅਦਾ ਨਾ ਕੀਤਾ, ਤਾਂ ਆਉਂਦੇ ਦਿਨਾਂ ਦੇ ਅੰਦਰ ਲੋਕ ਸੜਕਾਂ ਤੇ ਉਤਰ ਆਉਣਗੇ ਤੇ ਜਿਸ ਤਰ੍ਹਾਂ ਕੁਦਰਤੀ ਆਫਤ ਨੇ ਲੋਕਾਂ ਦੇ ਘਰ ਢਾਏ ਆ, ਉਸੇ ਤਰ੍ਹਾਂ ਪੀੜਤ ਲੋਕ ਸਰਕਾਰ ਦੀਆਂ ਨੀਹਾਂ ਹਿਲਾ ਦੇਣ ਨੂੰ ਮਜਬੂਰ ਹੋ ਜਾਣਗੇ। ਤੇ ਇਸ ਦੀ